ਸਾਡੇ ਬੱਚੇ ਤਾਂ ਉੱਥੇ ਜਾਂਦੇ, ਘਰੋਂ ਚੰਗੇ ਭਲੇ ਜਾਂਦੇ, ਸਾਡੇ ਬੱਚੇ ਕੰਮ ਤੇ ਜਾਂਦੇ। ਕੰਮ ਤੋਂ ਆਉਣ ਡੇ, ਪਤਾ ਨਹੀਂ ਉਹਨਾਂ ਨਾਲ ਕੀ ਬਣਿਆ ਰਾਹ 'ਚ, ਕੀ ਨਹੀਂ ਬਣਿਆ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੇਰੇ ਘਰ 'ਚ ਉਹ ਕਮਾਊ ਸੀਗੇ, ਮੇਰਾ ਆਦਮੀ ਵੀ ਨਹੀਂ ਹੈਗਾ। ਮੈਂ ਕਿ ਗਰੀਬ ਹਾਂ, ਬਹੁਤ ਜ਼ਿਆਦਾ ਗਰੀਬ ਹਾਂ ਅਸੀਂ। ਸਾਨੂੰ ਲੱਗਦਾ ਕੋਈ ਵਾਰਦਾਤ ਹੋਈ ਉਹਨਾਂ ਤੇ।
ਬੜਾ ਹੀ ਦਰਦਨਾਕ ਹਾਦਸਾ ਹੋਇਆ ਉਹਨਾਂ ਨਾਲ, ਉਹਨਾਂ ਦੀ ਮੌਤ ਹੋਈ ਹੈ ਜੀ। ਤੇ ਭਾਈ ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਗਾਲਿਆ ਜਾਵੇ।
ਬੀਤੀ ਦੇਰ ਰਾਤ ਹਲਕਾ dera baba nanak ਦੇ ਪਿੰਡ ਕੋਟਲੀ ਸੂਰਤ ਮੱਲੀ ਦੇ ਦੋ ਸਕੇ ਭਰਾ ਆਕਾਸ਼ਦੀਪ ਸਿੰਘ ਅਤੇ ਦਲਜੀਤ ਸਿੰਘ ਨਾਲ ਫਤਿਹਗੜ੍ਹ ਚੂੜੀਆਂ ਤੋਂ ਘਰ ਵਾਪਸ ਆਉਂਦੇ ਸਮੇਂ ਭਿਆਨਕ ਸੜਕ ਹਾਦਸਾ ਵਾਪਰਿਆ ਕਿ ਮੌਕੇ ਤੇ ਹੀ ਆਕਾਸ਼ਦੀਪ ਸਿੰਘ ਦੀ ਮੌਤ ਹੋ ਗਈ, ਜਦਕਿ ਉਸ ਦਾ ਛੋਟਾ ਭਰਾ ਦਲਜੀਤ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਇਲਾਜ ਦੌਰਾਨ ਉਸਨੇ ਵੀ ਦਮ ਤੋੜ ਦਿੱਤਾ। ਦੋਵੇਂ ਸਕੇ ਭਰਾਵਾਂ ਦੀ ਮੌਤ ਦੀ ਖਬਰ ਸੁਣਨ ਨਾਲ ਪੂਰੇ ਪਿੰਡ ਦੇ ਵਿੱਚ ਮਾਹੌਲ ਗਮਗੀਨ ਹੋ ਗਿਆ ਤੇ ਵਿਧਵਾ ਮਾਂ ਤੇ ਦੁੱਖਾਂ ਦਾ ਪਹਾੜ ਡਿੱਗਣ ਨਾਲ ਵਿਧਵਾ ਮਾਂ ਦਾ ਬੁਰਾ ਹਾਲ ਹੈ। ਵਿਧਵਾ ਮਾਂ ਰੋਂਦੀ ਕੁਰਲਾਉਂਦੀ ਆਪਣੇ ਬੱਚਿਆਂ ਨੂੰ ਆਵਾਜ਼ਾਂ ਮਾਰ ਰਹੀ ਹੈ। ਇਹ ਦੋਵੇਂ ਸਕੇ ਭਰਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਨਿਹੰਗ ਸਿੰਘ ਫਾਸਟ ਫੂਡ ਦੇ ਨਾਂ ਤੇ ਫਾਸਟ ਫੂਡ ਦਾ ਕੰਮ ਕਰਦੇ ਸੀ ਤੇ ਰੋਜ਼ਾਨਾ ਫਤਿਹਗੜ੍ਹ ਚੂੜੀਆਂ ਤੋਂ ਸ਼ਾਮ ਨੂੰ ਵਾਪਸ ਕੋਟਲੀ ਸੂਰਤ ਮੱਲੀ ਆਪਣੇ ਘਰ ਆਉਂਦੇ ਸੀ। ਘਰ ਦੇ ਵੀ ਹਾਲਾਤ ਠੀਕ ਨਹੀਂ ਤੇ ਹੁਣ ਇਹ ਦੋਨੋਂ ਹੀ ਭਰਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਅਤੇ ਆਪਣੀ ਵਿਧਵਾ ਮਾਂ ਨੂੰ ਇਕੱਲਿਆਂ ਹੀ ਛੱਡ ਗਏ ਨੇ। ਦੱਸ ਦਈਏ ਕਿ ਇਹ ਦੋਵੇਂ ਸਕੇ ਭਰਾ ਇੰਸਟਾਗ੍ਰਾਮ ਤੇ ਵੀ ਕਾਫੀ ਮਸ਼ਹੂਰ ਸਨ। ਨਿਹੰਗ ਸਿੰਘ ਫਾਸਟ ਫੂਡ ਦੇ ਨਾਂ ਤੇ ਇੰਸਟਾਗ੍ਰਾਮ ਤੇ ਇਹ ਦੋਵੇਂ ਭਰਾ ਮਸ਼ਹੂਰ ਹਨ, ਜਿਨ੍ਹਾਂ ਦੀ ਇੰਸਟਾਗ੍ਰਾਮ ਤੇ ਵੀ ਆਈਡੀ ਹੈ ਨਿਹੰਗ ਸਿੰਘ ਫਾਸਟ ਫੂਡ, ਕਿਉਂਕਿ ਇਹ ਫਾਸਟ ਫੂਡ ਦਾ ਹੀ ਕੰਮ ਕਰਦੇ ਸੀ। ਆਓ ਸੁਣਦੇ ਹਾਂ ਇਸ ਸੰਬੰਧੀ ਪੀੜਤ ਮਾਂ ਅਤੇ ਪਿੰਡ ਵਾਸੀਆਂ ਦਾ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਤਾਂ ਮਾੜੀ ਗੱਲ ਹੋਈ ਕਿ ਤੁਹਾਡੇ ਦੋ ਬੇਟੇ ਨੌਜਵਾਨ ਜਿਹੜੇ ਵਿਚਾਰੇ ਇਸ ਦੁਨੀਆ ਤੋਂ ਚਲ ਗਏ ਨੇ। ਕੀ ਗੱਲਬਾਤ ਕੀ ਹੋਈ?
ਪਤਾ ਨਹੀਂ ਜੇ ਸਾਨੂੰ, ਮੇਰਾ ਕੰਮ ਹੀ ਫਤਿਹਗੜ੍ਹ ਚੱਲਦਾ ਜੇ। ਸਾਡੇ ਬੱਚੇ ਤਾਂ ਉੱਥੇ ਜਾਂਦੇ, ਘਰੋਂ ਚੰਗੇ ਭਲੇ ਜਾਂਦੇ, ਸਾਡੇ ਬੱਚੇ ਕੰਮ ਤੇ ਜਾਂਦੇ। ਕੰਮ ਤੋਂ ਆਉਣ ਡੇ, ਪਤਾ ਨਹੀਂ ਉਹਨਾਂ ਨਾਲ ਕੀ ਬਣਿਆ ਰਾਹ 'ਚ, ਕੀ ਨਹੀਂ ਬਣਿਆ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਮੇਰੇ ਘਰ 'ਚ ਉਹ ਕਮਾਊ ਸੀਗੇ, ਮੇਰਾ ਆਦਮੀ ਵੀ ਨਹੀਂ ਹੈਗਾ। ਮੈਂ ਕਿ ਗਰੀਬ ਹਾਂ, ਬਹੁਤ ਜ਼ਿਆਦਾ ਗਰੀਬ ਹਾਂ ਅਸੀਂ। ਘਰ ਉੱਜੜ ਗਿਆ ਸਾਡਾ।
ਕੀ ਲੱਗਦਾ ਕਿ ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਹੋਰ ਕੋਈ ਗੱਲਬਾਤ?
ਹੌਸਲੇ ਨਾਲ ਗੱਲ।
ਸਾਨੂੰ ਲੱਗਦਾ ਕੋਈ ਵਾਰਦਾਤ ਹੋਈ ਉਹਨਾਂ ਤੇ।
ਵਾਰਦਾਤ ਕੀਤੀ ਕਿਸੇ ਨੇ ਉਹਨਾਂ ਤੇ ਕੋਈ।
ਇਹਨਾਂ ਦੇ ਕੋਈ
ਸਾਡੀ ਕਿਸੇ ਨਾਲ ਨਹੀਂ ਕੋਈ ਦੁਸ਼ਮਣੀ, ਕੋਈ ਸਾਡੇ ਨਾਲ ਕਿਸੇ ਨਾਲ ਨਹੀਂ ਲੱਗਦੀ। ਮੇਰੇ ਬੱਚੇ ਬਹੁਤ ਨੇਕ ਸੀ।
ਦੇਖੋ ਜੀ, ਪਿੰਡ ਕੋਟਲੀ ਸੂਰਤ ਮੱਲੀ ਤੋਂ ਦੋ ਬੱਚੇ ਜਿਹੜੇ ਸੀ, ਉਹਨਾਂ ਦਾ ਇੱਕ ਬੜਾ ਹੀ ਦਰਦਨਾਕ ਹਾਦਸਾ ਹੋਇਆ ਉਹਨਾਂ ਨਾਲ, ਉਹਨਾਂ ਦੀ ਮੌਤ ਹੋਈ ਹੈ ਜੀ। ਇੱਕ ਦੀ ਮੌਤ ਮੌਕੇ ਦੇ ਉੱਤੇ ਹੋ ਗਈ ਤੇ ਇੱਕ ਦੀ ਮੌਤ ਕੱਲ ਰਾਤ ਨੂੰ ਹੋਈ ਹੈ ਜੀ। ਭਾਈ ਅਸੀਂ ਉਸ ਸੰਬੰਧ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਆਏ ਹਾਂ ਫਤਿਹਗੜ੍ਹ ਚੂੜੀਆਂ। ਇਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਭਾਈ ਪਰਿਵਾਰ ਦਾ ਬਹੁਤ ਮਾੜਾ ਹਾਲ ਆ। ਜਿਹੜਾ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਆ, ਇਹ ਕਿਸੇ ਵੀ ਐਂਗਲ ਨੂੰ, ਐਕਸੀਡੈਂਟ ਵਾਲੇ ਐਂਗਲ ਨੂੰ ਜਿਹੜਾ ਸਹੀ ਤਰੀਕੇ ਦੇ ਨਾਲ ਨਹੀਂ ਜਸਟੀਫਾਈ ਕਰ ਸਕਣ ਡਿਆ। ਅਸੀਂ ਡੀਐਸਪੀ ਸਾਹਿਬ ਨੂੰ ਇਹ ਬੇਨਤੀ ਕਰਨ ਆਏ ਹਾਂ ਕਿ ਭਾਈ ਇਹਦੇ ਵਿੱਚ ਹਰ ਤਰ੍ਹਾਂ ਦਾ ਐਂਗਲ ਜਿਹੜਾ ਆ ਉਹ ਖੰਗਾਲਿਆ ਜਾਵੇ ਤੇ ਉੱਚ ਪੱਧਰੀ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਆ। ਤੇ ਬਾਕੀ ਭਾਈ ਡੀਐਸਪੀ ਸਾਹਿਬ ਨੇ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਆ ਕਿ ਅਸੀਂ ਇਸ ਚੀਜ਼ ਨੂੰ ਇੱਕ ਫਾਸਟ ਫਾਰਵਰਡ ਦੇ ਉੱਤੇ ਖੜ ਕੇ ਇਸ ਚੀਜ਼ ਨੂੰ ਜਲਦੀ ਤੋਂ ਜਲਦੀ ਸਾਰਾ ਕੁਝ ਮਾਮਲਾ ਜਿਹੜਾ ਆ ਉਹਨੂੰ ਸਹੀ ਦਿਸ਼ਾ ਵੱਲ ਲੈ ਕੇ ਜਾਵਾਂਗੇ।
ਦੀਪ ਤੇ ਦਲਜੀਤ ਸਿੰਘ ਦੋ ਭਰਾ ਸੀਗੇ, ਥਾਣਾ ਕੋਟਲੀ ਸੂਰਤ ਮੱਲੀ ਦੇ, ਸਨ of Balwinder Singh ਸੀਗੇ ਤੇ ਇਹ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੇ ਅੱਡੇ ਤੇ ਜਿਹੜਾ ਨਿਊਡਲ ਬਰਗਰਸ ਦਾ ਕੰਮ ਕਰਦੇ ਸੀ, ਉਹਨਾਂ ਦੀ ਆਪਣੀ ਸ਼ਾਪ ਸੀਗੀ। ਤੇ ਉਸ ਤੋਂ ਬਾਅਦ 20 ਤਰੀਕ ਨੂੰ ਸ਼ਾਮ ਕਰੀਬ 9:30 ਵਜੇ ਸ਼ਾਪ ਜਿਹੜੀ ਆਪਣੀ ਕਲੋਜ਼ ਕਰਕੇ ਤੇ ਆਪਣੇ ਘਰ ਨੂੰ ਵਾਪਸ ਜਾ ਰਹੇ ਸੀ ਤੇ ਜਿਹਦੇ ਦੌਰਾਨ ਉਹਨਾਂ ਦੇ ਪੈਟਰੋਲ ਪੰਪ ਦੇ ਨੇੜੇ ਜਿਹੜਾ ਹੈਗਾ ਵਾ ਫਤਿਹਗੜ੍ਹ ਚੂੜੀਆਂ, ਉੱਥੇ ਜਿਹੜਾ ਤੋਂ ਕ੍ਰਾਸ ਕਰਦੇ ਹੋਏ ਘਣੀਆਂ ਬਾਂਗਰ ਨੂੰ ਨਿਕਲਦੇ ਕੋਟਲੀ ਸੂਰਤ ਮੱਲੀ ਨੂੰ, ਤੇ ਉੱਥੇ ਜਿਹੜੇ ਪੈਟਰੋਲ ਪੰਪ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਦੇ ਨਾਲ ਆਕਾਸ਼ਦੀਪ ਦੀ ਔਨ the spot ਮੌਤ ਹੋ ਜਾਂਦੀ ਹੈ ਤੇ ਜਿਹੜਾ ਦਲਜੀਤ ਸਿੰਘ ਹੈਗਾ ਉਹ ਜਿਹੜਾ ਹਸਪੀਟਲ ਦੇ ਵਿੱਚ, ਨਿਰਮਾਨ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਸੀਗਾ।
ਪਿੰਡ ਕਿਹੜਾ ਜੀ ਉਹਨਾਂ ਦਾ?
ਥਾਣਾ ਕੋਟਲੀ ਸੂਰਤ ਮੱਲੀ ਜੀ।
ਉਹਨਾਂ ਕੀ ਕਾਰਵਾਈ ਕਰ ਰਹੀ ਪੁਲਿਸ, ਹੁਣ ਤੱਕ ਕੀ ਹੋਇਆ?
ਪੁਲਿਸ ਜਿਹੜੀ ਹੈਗੀ ਆ ਉਹ ਆਪਣੀ ਕਾਰਵਾਈ ਕੀਤੀ ਹੋਈ ਹੈ ਕਿਉਂਕਿ ਔਨ the spot police ਪਹੁੰਚੀ ਤੇ ਕੰਟੀਨਿਊਸਲੀ ਸੀਸੀਟੀਵੀ ਫੁਟੇਜ ਕੈਮਰੇ ਚੈੱਕ ਕੀਤੇ ਜਾ ਰਹੇ ਸੀਗੇ। ਇਸ ਟਾਈਮ ਦੇ ਦੌਰਾਨ ਜਿਹੜੀ ਸੀਸੀਟੀਵੀ ਫੁਟੇਜ ਵਿੱਚ ਗੱਲ ਕਲੀਅਰ ਆਈ ਹੈ, ਦੋ ਟਰਾਲੀ ਟਰੈਕਟਰ ਜਿਹੜੇ ਲੰਘੇ ਹੋਏ ਆ ਤੇ ਸਾਨੂੰ ਜਿਹੜਾ ਉਸ ਤੋਂ ਅੱਗੇ ਪਿੱਛੇ ਜਿਹੜਾ ਕੋਈ ਵੀ ਜਿਹੜੀ ਵਹੀਕਲ ਜਿਹੜਾ ਆਉਣਾ ਨਹੀਂ ਪਾਇਆ ਗਿਆ। ਜਿਸ ਤਰ੍ਹਾਂ ਆਕਾਸ਼ਦੀਪ ਦੀ ਡੈਥ ਹੋਈ ਆ ਜਾਂ ਜਿਸ ਤਰ੍ਹਾਂ ਉਹਨਾਂ ਨੂੰ ਐਕਸੀਡੈਂਟ ਹੋਇਆ, ਉਹ ਕਿਤੇ ਨਾ ਕਿਤੇ ਕਲੀਅਰ ਹੁੰਦਾ ਹੈ ਕਿ ਕਿਸੇ ਟਰੈਕਟਰ ਟਰਾਲੀ ਦੇ ਨਾਲ ਹੀ ਜਿਹੜਾ ਹੋਣਾ ਪਾਇਆ ਗਿਆ ਹੈ।
Chardikla Time TV ਲਈ dera baba nanak ਤੋਂ ਪੱਤਰਕਾਰ ਮਨਿੰਦਰ ਸਿੰਘ ਹੈਪੀ ਕੋਟਲੀ ਦੀ ਵਿਸ਼ੇਸ਼ ਰਿਪੋਰਟ।